ਸੋ ਕਹੋ ਟੱਲ ਗੁਰਸੇਵੀਐ ਅਹਨ ਸਸਹਜ ਸੁਭਾਈ ਦਰਸਨ ਪਾਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋ ਵਾ ਸਿਫਤ ਖਸਾਮ ਦੀ ਨੂਰ ਅਰ ਸੋਹ ਕੋਰ ਸੋਹ ਝੱਟੀ ਐ ਤੋਦ ਡਿਠੀ ਸੱਚੀ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾਹ ਸਿਰਸਾ ਹਾਂ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੂ ਸੱਜਣ ਸੱਚਾ ਪਾਤਿਸਾਹ सिर साहु जिस पास बैठिया सोही है सब सतना ਸ੍ਰੀ ਵਾਹਿ ਗੁਰੂ ਸਾਹਿਬ ਜੀ ਸਲੋਕ ਮਹਲਾ 3 ਜੀ ਪਰਥਾਏ ਸਾਖੀ ਮਹਾਪੁਰਖ ਬੋਲ ਦੇ ਸਾਂਝੀ ਸਗਲ ਜਹਾਨੈ ਗੁਰਮੁਖ ਹੋਇ ਸੋ ਭਉ ਕਰੇ ਆਪਣਾ ਆਪ ਪਛਾਨੈ ਪਰਥਾਈ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੈ ਗੁਰਮੁਖ ਹੋਇ ਸੋ ਪਉ ਕਰੀ ਆਪਣਾ ਆਪ ਪਛਾਨੈ ਗੋਰਾ ਪ੍ਰਸਾਦੀ ਜੀਵਤ ਮਾਰੇ ਤਾ ਮਨ ਹੀ ਤੇ ਮਨ ਮੰਨੈ ਜਿਨ ਕੋ ਮਨ ਕੀ ਪਰਤੀਤ ਨਾਹੀ ਨਾਨਕ ਸੇ ਕੀਆ ਕਥ ਹੈ ਗਿਆਨੈ ਮਹੱਲਾ ਤੀਜਾ ਗੁਰਮੁਖ ਚਿਤ ਨ ਲਾਇਓ ਅੰਤ ਦੁਖ ਪਹਤਾ ਆਈ ਅੰਦਰ ਹੋ ਬਾਹਰ ਹੋ ਅੰਦੇ ਆ ਸੋਦ ਨ ਕਾਈ ਪਾਈ ਪੰਡਤ ਤਨ ਕੀ ਬਰਕਤੀ ਸਭ ਜਗਤ ਖਾਈ ਜੋਰਤੇ ਹਰ ਨਾਈ ਜਨ ਗੁਰ ਕਾ ਸਬਦ ਸਲਾਹਿਆ ਹਰ ਸੋ ਰਹੇ ਸਮਾਈ ਪੰਡਿਤ ਦੂਜਾ ਭਾਏ ਬਰਕਤ ਨਾ ਹੋਵਾਈ ਨਾ ਧਨ ਪੱਲੇ ਪਾਈ ਪੜ ਥੱਕੇ ਸੰਤੋਖ ਨਾ ਆਇਓ ਆਨ ਦਿਨ ਜਲਤ ਵਿਹਾਰਾਈ ਕੂਕ ਪੁਕਾਰ ਨ ਚੁੱਕਾਈ ਨਾ ਸੰਸਾਰ ਵਿਚ ਹਉ ਜਾਏ ਨਾਨਕ ਨਾਮ ਵਿਹੂੜਿਆ ਮੋਹ ਕਾਲੈ ਉਟ ਜਾਏ ਪੌੜੀ ਹਰ ਸੱਜਣ ਮੇਲ ਪਿਆਰੇ ਮਿਲੇ ਪੰਥ ਦਸਾਈ ਜੋ ਹਰ ਦੱਸੇ ਮਿੱਤ ਤਿਸ ਹਾਉ ਬਲ ਜਾਈ ਗੁਣ ਸਾਝੀ ਤਿਨ ਸੋ ਕਰੀ ਹਾਰੇ ਨਾਮ ਧਿਆਈ ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ ਬਲਹਾਰੀ ਸਤ ਗੁਰ ਤਿਸ ਜਿਨੇ ਸੋਝੀ ਪਾਈ ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ ਬਲਹਾਰੀ ਸਤ ਗੁਰ ਤਿਸ ਜਿਨ ਸੋਜਿ ਹੀ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਪਰਥਾਏ ਸਾਖੀ ਮਹਾਂਪੁਰਖ ਬੋਲ ਦੇ ਸਾਂਝੀ ਸਗਲ ਜਹਾਨੈ ਗੁਰਮੁਖ ਹੋਇ ਸੋ ਭਾਉ ਕਰੇ ਆਪਣਾ ਆਪ ਪਛਾਣੈ ਰਾਗ ਸੋਰਠਿ ਵਾਰ ਮਹੱਲੀ ਚੌਥੇ ਕੀ ਸਲੋਕਾ ਨਾਲ ਪੌੜੀ 12ਵੀਂ